ਜੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਤਾਂ ਤੁਸੀਂ ਸ਼ਾਇਦ ਕਿਸੇ ਹੋਰ ਦੇ ਜਨਨ ਅੰਗਾਂ ਨੂੰ ਧੋਣ ਦੀ ਸਥਿਤੀ ਵਿੱਚ ਆਓਗੇ। ਇਸ ਬਾਰੇ ਅਸੀਂ ਕਾਫੀ ਗੱਲ ਨਹੀਂ ਕਰਦੇ ਹਾਂ, ਇਸ ਲਈ ਤੁਹਾਡੇ ਬਹੁਤ ਸਾਰੇ ਪ੍ਰਸ਼ਨ ਹੋ ਸਕਦੇ ਹਨ। ਕਿਸੇ ਵਿਅਕਤੀ ਦੇ ਜਨਨ ਅੰਗਾਂ ਨੂੰ ਧੋਣਾ ਉਹਨਾਂ ਦੀ ਨਿੱਜੀ ਦੇਖਭਾਲ ਅਤੇ ਇਨਫੈਕਸ਼ਨ ਤੋਂ ਬਚਾਉਣ ਲਈ ਬਹੁਤ ਜ਼ਰੂਰੀ ਹਿੱਸਾ ਹੈ, ਤਾਂ ਜੋ ਉਹ ਤੰਦਰੁਸਤ ਰਹਿਣ। ਇਸ ਵੀਡੀਓ ਵਿੱਚ ਅਸੀਂ ਇਸ ਨੂੰ ਹੋਰ ਭਰੋਸੇਮੰਦ ਅਤੇ ਆਰਾਮਦਾਇਕ ਮਹਿਸੂਸ ਕਰਨ ਵਿੱਚ ਤੁਹਾਡੀ ਮਦਦ ਕਰਨ ਲਈ ਕੁਝ ਆਸਾਨ ਨੁਕਤੇ ਦੱਸਾਂਗੇ। ਆਓ ਕੋਸ਼ਿਸ਼ ਕਰੀਏ। ਪਹਿਲਾਂ ਕੁਝ ਡਿਸਪੋਜ਼ੇਬਲ ਦਸਤਾਨੇ ਲਵੋ। ਤੁਸੀਂ ਜਾਂ ਤਾਂ ਦੋ ਭਾਂਡੇ ਇਸਤੇਮਾਲ ਕਰ ਸਕਦੇ ਹੋ, ਇੱਕ ਸਾਬਣ ਵਾਲੇ ਪਾਣੀ ਲਈ ਅਤੇ ਇੱਕ ਸਾਫ਼ ਪਾਣੀ ਲਈ। ਨਾਲ ਹੀ ਸਾਫ਼ ਕੱਪੜਾ ਵੀ ਲੈ ਸਕਦੇ ਹੋ, ਜਾਂ ਫਿਰ ਤੁਸੀਂ ਨਿੱਜੀ ਅੰਗਾਂ ਨੂੰ ਸਾਫ਼ ਕਰਨ ਲਈ ਵਿਸ਼ੇਸ਼ ਪੂੰਝਣ ਵਾਲਾ ਕੱਪੜਾ ਇਸਤੇਮਾਲ ਕਰ ਸਕਦੇ ਹੋ। ਸਪੈਸ਼ਲ ਕੱਪੜਾ ਆਮ ਤੌਰ ਤੇ ਮਾਈਕ੍ਰੋਵੇਵ ਵਿੱਚ ਗਰਮ ਹੋਇਆ ਹੁੰਦਾ ਹੈ ਅਤੇ ਤੁਹਾਨੂੰ ਬਾਅਦ ਵਿੱਚ ਵਿਅਕਤੀ ਦੀ ਚਮੜੀ ਨੂੰ ਸਾਫ਼ ਕਰਨ ਦੀ ਲੋੜ ਨਹੀਂ। ਸਾਫ਼ ਕਰਨ ਵਾਲਾ ਕੱਪੜਾ ਚਮੜੀ ਦੀ ਰੱਖਿਆ ਕਰਨ ਵਿੱਚ ਮਦਦ ਲਈ ਪ੍ਰਤੀਬੰਧਿਤ ਕਰੀਮ ਵੀ ਬਣਾਉਂਦਾ ਹੈ। ਤੁਹਾਨੂੰ ਕਿਸੇ ਤਜਵੀਜ਼ ਜਾਂ ਪ੍ਰਤੀਬੰਧਿਤ ਕਰੀਮ ਦੀ ਲੋੜ ਪੈ ਸਕਦੀ ਹੈ। ਜੇ ਤੁਸੀਂ ਇੱਥੇ ਕੋਈ ਜ਼ਖਮ, ਲਾਲ ਨਿਸ਼ਾਨ ਜਾਂ ਧੱਫੜ ਦੇਖੋ, ਤਾਂ ਉਹਨਾਂ ਦੀ ਸਿਹਤ ਸੰਭਾਲ ਪ੍ਰਦਾਤਾ ਨੂੰ ਇਸ ਬਾਰੇ ਜਾਣੂ ਕਰਵਾਓ। ਇੱਥੇ ਕੁਝ ਗੱਲਾਂ ਹਨ ਜਿਨ੍ਹਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ ਜਦੋਂ ਕਿਸੇ ਵਿਅਕਤੀ ਦੇ ਜਨਨ ਅੰਗਾਂ ਨੂੰ ਸਾਫ਼ ਕੀਤਾ ਜਾਵੇ। ਦੇਖਭਾਲ ਪ੍ਰਾਪਤਕਰਤਾ ਦਾ ਧਿਆਨ ਦੂਸਰੇ ਪਾਸੇ ਲੈ ਕੇ ਜਾਣ ਲਈ ਟੀਵੀ ਜਾਂ ਰੇਡੀਓ ਨੂੰ ਚਾਲੂ ਕਰੋ ਅਤੇ ਕੰਮ ਨੂੰ ਥੋੜ੍ਹਾ ਜਿਹਾ ਘੱਟ ਤਕਲੀਫਦੇਹ ਬਣਾਓ। ਹੁਣ ਅਸੀਂ ਸ਼ੁਰੂ ਕਰਾਂਗੇ। ਆਓ ਆਪਣੇ ਹੱਥ ਧੋਵੋ ਅਤੇ ਦਸਤਾਨੇ ਪਹਿਨੋ। ਇਸ ਨੂੰ ਹੋਰ ਆਰਾਮਦਾਇਕ ਕਰਨ ਵਿੱਚ ਮਦਦ ਲਈ ਦੇਖਭਾਲ ਪ੍ਰਾਪਤਕਰਤਾ ਵਿਅਕਤੀ ਨੂੰ ਜਿੰਨਾ ਸੰਭਵ ਹੋ ਸਕੇ ਢੱਕ ਦਿਓ। ਆਓ ਪਹਿਲਾਂ ਇਹ ਜਾਣੀਏ ਕਿ ਭੱਗ ਅਤੇ ਯੋਨੀ ਨੂੰ ਕਿਵੇਂ ਧੋਣਾ ਹੈ। ਉਹਨਾਂ ਦੇ ਜਨਨ ਅੰਗਾਂ ਨੂੰ ਖੋਲ੍ਹ ਕੇ ਸ਼ੁਰੂ ਕਰੋ। ਉਹਨਾਂ ਦੇ ਸਰੀਰ ਦਾ ਉੱਪਰਲਾ ਪਾਸਾ ਢੱਕ ਕੇ ਰੱਖੋ। ਗਰਮ ਸਾਬਣ ਵਾਲੇ ਪਾਣੀ ਅਤੇ ਕੱਪੜੇ ਦੀ ਵਰਤੋਂ ਜਾਂ ਡਿਸਪੋਜ਼ੇਬਲ ਸਾਫ਼ ਕਰਨ ਵਾਲਾ ਕੱਪੜੇ ਨਾਲ ਲੇਬੀਆ ਨੂੰ ਅਲੱਗ ਕਰੋ। ਹੇਠਲੇ ਪਾਸੇ ਨੂੰ ਉੱਪਰ ਤੋਂ ਹੇਠਾਂ ਸਾਫ਼ ਕਰੋ। ਇਸ ਨੂੰ ਉਦੋਂ ਤੱਕ ਜਾਰੀ ਰੱਖੋ ਜਦੋਂ ਤੱਕ ਸਾਰਾ ਹਿੱਸਾ ਧੋਇਆ ਨਹੀਂ ਜਾਂਦਾ। ਹਰ ਵਾਰ ਅੰਗਾਂ ਨੂੰ ਸਾਫ਼ ਕਰਨ ਲਈ ਸਾਫ਼ ਕੱਪੜੇ ਦੀ ਵਰਤੋਂ ਕਰੋ। ਜੇ ਤੁਸੀਂ ਸਾਬਣ ਵਾਲੇ ਪਾਣੀ ਦੀ ਵਰਤੋਂ ਕਰਦੇ ਹੋ, ਤਾਂ ਸਾਫ਼ ਪਾਣੀ ਨਾਲ ਧੋਵੋ ਅਤੇ ਨਾਲ ਹੀ ਸਾਫ਼ ਕੱਪੜੇ ਜਾਂ ਤੌਲੀਏ ਨਾਲ ਸੁਕਾਓ। ਉਹਨਾਂ ਦੀ ਮਦਦ ਕਰੋ ਕਿ ਉਹ ਤੁਹਾਡੇ ਤੋਂ ਆਪਣੇ ਪਾਸੇ ਮੁੜ ਜਾਣ ਅਤੇ ਉਹਨਾਂ ਦੇ ਗੋਡੇ ਮੋੜ ਦਿਓ। ਸਾਫ਼ ਕੱਪੜੇ ਦੀ ਵਰਤੋਂ ਨਾਲ ਇੱਕ ਗਤੀ ਨਾਲ ਯੋਨੀ ਅਤੇ ਗੁਦਾ ਨੂੰ ਧੋਵੋ, ਕੱਪੜੇ ਨੂੰ ਹਟਾਓ ਅਤੇ ਪਾਣੀ ਨਾਲ ਸਾਫ਼ ਕਰੋ ਅਤੇ ਇੱਕ ਸਾਫ਼ ਕੱਪੜੇ ਨਾਲ ਬਿਲਕੁਲ ਇਹੀ ਗਤੀ ਰੱਖੋ। ਨਾਲ ਹੀ ਸੁਕਾਓ ਅਤੇ ਕੋਈ ਤਜਵੀਜ਼ੀ ਪ੍ਰਤੀਬੰਧਿਤ ਕਰੀਮ ਲਗਾਓ। ਸੰਖੇਪ ਜਾਂ ਪੈਡ ਦੀ ਲੋੜ ਹੋਵੇ ਤਾਂ ਹੀ ਲਗਾਓ। ਜਦੋਂ ਤੱਕ ਦੇਖਭਾਲ ਪ੍ਰਾਪਤਕਰਤਾ ਵਿਅਕਤੀ ਅਸੰਜਮ ਹੋਵੇ, ਉਸ ਦੇ ਮਲ ਨੇ ਉਸ ਦੇ ਅੰਗਾਂ ਨੂੰ ਗੰਦਾ ਕਰ ਦਿੱਤਾ ਹੈ, ਤਾਂ ਉਦੋਂ ਤੱਕ ਤੁਹਾਨੂੰ ਯੋਨੀ ਦੇ ਅੰਦਰ ਸਾਫ਼ ਕਰਨ ਦੀ ਜ਼ਰੂਰਤ ਨਹੀਂ ਹੈ। ਯੋਨੀ ਨੂੰ ਸਾਬਣ ਨਾਲ ਧੋਣ ਨਾਲ ਇਨਫੈਕਸ਼ਨ ਹੋ ਸਕਦਾ ਹੈ। ਜੇਕਰ ਦੇਖਭਾਲ ਪ੍ਰਾਪਤਕਰਤਾ ਵਿਅਕਤੀ ਦੀ ਇੰਦਰੀ ਹੈ, ਤਾਂ ਅਸੀਂ ਉਸੇ ਪੂਰਤੀ ਦੀ ਵਰਤੋਂ ਕਰਾਂਗੇ। ਗਰਮ ਸਾਬਣ ਵਾਲੇ ਪਾਣੀ ਦੀ ਵਰਤੋਂ ਇੱਕ ਸਾਫ਼ ਕੱਪੜੇ ਉੱਪਰ ਜਾਂ ਡਿਸਪੋਜ਼ੇਬਲ ਕੱਪੜੇ ਦੀ ਵਰਤੋਂ ਨਾਲ ਇੰਦਰੀ ਨੂੰ ਸਿਰੇ ਤੋਂ ਹੇਠਾਂ ਤੱਕ ਘੁਮਾਵਦਾਰ ਗਤੀ ਵਿੱਚ ਸਾਫ਼ ਕਰੋ।
ਤੁਹਾਨੂੰ ਨਰਮੀ ਨਾਲ ਵਾਪਸ ਉਤਰਨਾ ਅਤੇ ਧੋਣਾ ਪਵੇਗਾ ਅਤੇ ਨਾਲ ਹੀ ਭਾਗ ਸੁੱਕਾ ਵੀ ਰੱਖਣਾ ਪਵੇਗਾ। ਕਦੇ ਵੀ ਉੱਪਰਲੀ ਚਮੜੀ ਦੇ ਥੱਲੇ ਨੂੰ ਜ਼ੋਰ ਨਾ ਪਾਓ ਅਤੇ ਇਸ ਨੂੰ ਸਾਫ਼ ਕਰਨ ਤੋਂ ਬਾਅਦ ਵਾਪਸ ਚਮੜੀ ਤੇ ਖਿੱਚੋ। ਜੇਕਰ ਦੇਖਭਾਲ ਪ੍ਰਾਪਤਕਰਤਾ ਵਿਅਕਤੀ ਦੀ ਉੱਪਰਲੀ ਚਮੜੀ ਨਹੀਂ ਹੈ, ਤਾਂ ਤੁਹਾਨੂੰ ਇਸ ਬਾਰੇ ਚਿੰਤਾ ਕਰਨ ਦੀ ਲੋੜ ਨਹੀਂ। ਨਰਮੀ ਨਾਲ ਇੰਦਰੀ ਦੇ ਥੱਲੇ ਭਾਗ ਅਤੇ ਅੰਡਾਕੋਸ਼ ਦੇ ਆਲੇ-ਦੁਆਲੇ ਨੂੰ ਸਾਫ਼ ਕਰੋ। ਜੇ ਜ਼ਰੂਰੀ ਹੋਵੇ ਤਾਂ ਸਾਫ਼ ਕਰੋ ਅਤੇ ਨਾਲ ਹੀ ਸੁਕਾਓ। ਉਹਨਾਂ ਨੂੰ ਉਹਨਾਂ ਦੇ ਪਾਸੇ ਲਿਟਾ ਦੇਣ ਅਤੇ ਗੋਡੇ ਮੋੜਨ ਤੋਂ ਬਾਅਦ ਅੰਡਾਕੋਸ਼ ਦੇ ਪਿੱਛੇ ਗੁਦਾ ਨੂੰ ਧੋਵੋ। ਸਾਫ਼ ਕੱਪੜੇ ਅਤੇ ਪਾਣੀ ਨਾਲ ਉਸੇ ਗਤੀ ਨਾਲ ਸਾਫ਼ ਕਰੋ। ਨਾਲ ਹੀ ਸੁਕਾਓ ਅਤੇ ਕੋਈ ਤਜਵੀਜ਼ੀ ਜਾਂ ਪ੍ਰਤੀਬੰਧਿਤ ਕਰੀਮ ਲਗਾਓ। ਸੰਖੇਪ ਜਾਂ ਪੈਡ ਦੀ ਲੋੜ ਹੋਵੇ ਤਾਂ ਹੀ ਲਗਾਓ। ਕੁਝ ਵਿਅਕਤੀ ਆਪਣੇ ਜਨਨ ਅੰਗਾਂ ਨੂੰ ਸਾਫ਼ ਕਰਨ ਵੇਲੇ ਉਤੇਜਿਤ ਕਰ ਲੈਂਦੇ ਹਨ। ਇਹ ਪੂਰੀ ਤਰ੍ਹਾਂ ਆਮ ਹੈ ਅਤੇ ਉਹ ਕੁਝ ਵੀ ਨਹੀਂ ਕਿ ਉਹ ਕਾਬੂ ਕਰ ਸਕਣ। ਜੇ ਇਸ ਤਰ੍ਹਾਂ ਹੋ ਜਾਵੇ, ਉਸ ਤੇ ਧਿਆਨ ਨਾ ਦੇਣ ਦੀ ਕੋਸ਼ਿਸ਼ ਕਰੋ। ਤੁਸੀਂ ਉਹਨਾਂ ਦਾ ਧਿਆਨ ਭਟਕਾ ਸਕਦੇ ਹੋ, ਹੋਰ ਅੰਗਾਂ ਨੂੰ ਸਾਫ਼ ਕਰ ਸਕਦੇ ਹੋ ਜਾਂ ਕੁਝ ਸਮੇਂ ਲਈ ਕਮਰੇ ਤੋਂ ਬਾਹਰ ਜਾ ਸਕਦੇ ਹੋ। ਕਿਸੇ ਦੇ ਜਨਨ ਅੰਗਾਂ ਨੂੰ ਧੋਣਾ ਉਹਨਾਂ ਕੰਮਾਂ ਵਿੱਚੋਂ ਇੱਕ ਹੈ ਜਿਸ ਨੂੰ ਕਰਨ ਲਈ ਕੋਈ ਵੀ ਮੰਨਦਾ ਨਹੀਂ ਹੈ, ਪਰੰਤੂ ਅਸਲ ਵਿੱਚ ਤੁਸੀਂ ਇਹ ਕਰ ਸਕਦੇ ਹੋ। ਇਹ ਦਿਖਾਉਂਦਾ ਹੈ ਕਿ ਤੁਸੀਂ ਕਿੰਨੇ ਮਜ਼ਬੂਤ ਹੋ। ਹੋਰ ਦੇਖਭਾਲਕਰਤਾ ਸਹਾਇਤਾ ਅਤੇ ਸਰੋਤਾਂ ਲਈ ਸਾਡੇ ਚੈਨਲ ਨੂੰ ਦੇਖਣਾ ਯਕੀਨੀ ਕਰੋ।